ਸਵਾਗਤ ਹੈ ਤੁਹਾਡਾ ਇੱਕ ਨਵੀਂ ਵੀਡੀਓ 'ਚ। ਪੰਜਾਬ ਦੇ ਵਿਦਿਆਰਥੀ ਲਗਾਤਾਰ ਫੋਨਾਂ ਦਾ ਵੇਟ ਕਰ ਰਹੇ ਨੇ, ਖਬਰਾਂ ਦੇਖ ਰਹੇ ਨੇ ਕਿ ਪੰਜਾਬ ਦੇ ਸਕੂਲਾਂ ਦੇ ਵਿੱਚ ਚੰਡੀਗੜ੍ਹ ਦੇ ਵਾਂਗ ਛੁੱਟੀਆਂ ਵਧਣਗੀਆਂ ਜਾਂ ਨਹੀਂ, ਉਸ ਨੂੰ ਲੈ ਕੇ ਅਪਡੇਟ ਲੈ ਕੇ ਆ ਗਿਆ। ਪੰਜਾਬ ਦੇ ਸਕੂਲਾਂ ਨੂੰ ਲੈ ਕੇ ਇਸ ਵਕਤ ਦੀ ਵੱਡੀ ਖਬਰ, ਸਰਦੀ ਦੀਆਂ ਛੁੱਟੀਆਂ ਨੂੰ ਲੈ ਕੇ ਪੜ੍ਹਦੇ ਹਾਂ ਖਬਰ। ਪੰਜਾਬ ਦੇ ਵਿੱਚ ਸਕੂਲਾਂ ਵਿੱਚ ਛੁੱਟੀਆਂ ਨੂੰ ਲੈ ਕੇ ਅਜੇ ਤੱਕ ਕੋਈ ਨੋਟੀਫਿਕੇਸ਼ਨ ਜਾਰੀ ਨਹੀਂ ਕੀਤਾ ਗਿਆ, ਪਰ ਬੱਚਿਆਂ ਨੂੰ ਉਮੀਦ ਹੈ ਕਿ ਅੱਠਵੀਂ ਤੱਕ ਦੇ ਬੱਚਿਆਂ ਤੱਕ ਛੁੱਟੀਆਂ ਕੀਤੀਆਂ ਜਾ ਸਕਦੀਆਂ ਨੇ। ਕੀ ਸਿੱਖਿਆ ਵਿਭਾਗ ਨੇ ਜਵਾਬ ਦਿੱਤਾ ਛੁੱਟੀਆਂ ਬਾਰੇ? ਕੀ ਸਕੂਲ ਬੰਦ ਰਹਿਣਗੇ? ਤੇਰ੍ਹਾਂ ਜਨਵਰੀ ਤੱਕ ਛੁੱਟੀਆਂ ਹੋਣਗੀਆਂ ਜਾਂ ਫਿਰ ਸੋਲ੍ਹਾਂ ਨੂੰ ਸਕੂਲ ਖੁੱਲ੍ਹਣਗੇ? ਇਸ ਬਾਰੇ ਕੀ ਅਪਡੇਟ ਆ? ਸਾਰੇ ਨਿਊਜ਼ ਚੈਨਲਾਂ 'ਤੇ ਅਲੱਗ-ਅਲੱਗ ਤਰ੍ਹਾਂ ਦੀਆਂ ਅਪਡੇਟਸ ਦੇਖਣ ਨੂੰ ਮਿਲ ਰਹੀਆਂ ਸੀ, ਬਹੁਤ ਸਾਰੇ ਬੱਚਿਆਂ ਦੇ ਕਮੈਂਟ ਆ ਰਹੀ ਸੀ। ਮੈਂ ਤੁਹਾਡੇ ਇਹ ਸਾਰੇ ਡਾਊਟ ਕਲੀਅਰ ਕਰਨ ਵਾਸਤੇ ਵੀਡੀਓ ਲੈ ਕੇ ਆਇਆ। ਤਾਂ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ। ਤਾਂ ਕੱਲ੍ਹ ਮੈਂ ਤੁਹਾਨੂੰ ਅਪਡੇਟ ਦਿੱਤੀ ਸੀ ਕਿ ਕਿ ਚੰਡੀਗੜ੍ਹ ਦੇ ਵਿੱਚ ਸਕੂਲ ਜਿਹੜੇ ਨੇ ਉਹ ਅੱਗੇ ਆਉਣ ਵਾਲੇ ਟਾਈਮ ਤੱਕ ਬੰਦ ਰਹਿਣਗੇ, ਨੋਟੀਫਿਕੇਸ਼ਨ ਆ ਚੁੱਕਿਆ, ਪਰ ਪੰਜਾਬ ਵਿੱਚ ਇੱਦਾਂ ਦਾ ਕੋਈ ਵੀ ਨੋਟੀਫਿਕੇਸ਼ਨ ਅਜੇ ਤੱਕ ਨਹੀਂ ਆਇਆ। ਸਿੱਖਿਆ ਵਿਭਾਗ ਦੇ ਅਫੀਸ਼ੀਅਲ ਅਕਾਊਂਟ ਨੂੰ ਚੈਟ ਚੈਟ ਚੈੱਕ ਕਰਨ ਤੋਂ ਬਾਅਦ ਅਤੇ ਉਸ ਤੋਂ ਬਾਅਦ ਅਖਬਾਰਾਂ ਨੂੰ ਚੈੱਕ ਕਰਨ ਤੋਂ ਬਾਅਦ ਇਹ ਗੱਲ ਕਲੀਅਰ ਹੋ ਗਈ ਹੈ ਕਿ ਸਿੱਖਿਆ ਵਿਭਾਗ ਨੇ ਅਜੇ ਤੱਕ ਛੁੱਟੀਆਂ ਬਾਰੇ ਕੋਈ ਵੀ ਐਲਾਨ ਨਹੀਂ ਕੀਤਾ। ਸਕੂਲ ਜਿਹੜੇ ਨੇ ਕੱਲ੍ਹ ਤੋਂ ਸਮੇਂ ਸਿਰ ਖੁੱਲ੍ਹਣ ਜਾ ਰਹੇ ਨੇ, ਠੀਕ ਹੈ। ਪਰ ਦੂਸਰੇ ਪਾਸੇ ਜੇ ਗੱਲ ਕਰੀਏ, ਛੁੱਟੀਆਂ ਹੋ ਸਕਦੀਆਂ ਨੇ। ਛੁੱਟੀਆਂ ਅੱਠਵੀਂ ਜਮਾਤ ਤੱਕ ਤਾਂ ਨਹੀਂ, ਪਰ ਪੰਜਵੀਂ ਜਮਾਤ ਤੱਕ ਛੁੱਟੀਆਂ ਵਧਣ ਦੇ ਚਾਂਸ ਕਿਤੇ ਨਾ ਕਿਤੇ ਅਜੇ ਹੈਗੇ ਨੇ। ਸਕੂਲ ਦੇ ਵਿੱਚ ਉਹਨਾਂ ਨੂੰ ਪਹੁੰਚਣ 'ਚ ਦਿੱਕਤ ਆਉਂਦੀ ਹੈ, ਬਹੁਤ ਛੋਟੇ ਬੱਚੇ ਨੇ, ਉਹਨਾਂ ਨੂੰ ਛੁੱਟੀਆਂ ਹੋ ਸਕਦੀਆਂ ਨੇ। ਪਰ ਜੇ ਮੈਂ ਛੇਵੀਂ ਤੋਂ ਲੈ ਕੇ ਗੱਲ ਕਰਾਂ ਤਾਂ ਛੁੱਟੀਆਂ ਵਧਣ ਦੇ ਚਾਂਸ ਬਹੁਤ ਘੱਟ ਨੇ। ਆਪਣੀ ਤਿਆਰੀ ਕਰੋ ਸਕੂਲ ਜਾਣ ਦੀ। ਪਰ ਹਾਂ, ਜੇਕਰ ਫਿਰ ਵੀ ਸਿੱਖਿਆ ਵਿਭਾਗ ਕਿਸੇ ਕਾਰਨਾਂ ਕਰਕੇ ਛੁੱਟੀਆਂ ਦਾ ਐਲਾਨ ਕਰਦਾ ਤਾਂ ਸਭ ਤੋਂ ਪਹਿਲਾਂ ਤੁਹਾਨੂੰ ਇਸ ਚੈਨਲ 'ਤੇ ਦੇਖਣ ਨੂੰ ਮਿਲੇਗੀ ਅਪਡੇਟ। ਤਾਂ ਚੈਨਲ 'ਤੇ ਬਣੇ ਰਹੋ, ਜਰੂਰ ਸਬਸਕ੍ਰਾਈਬ ਕਰ ਲਿਓ, ਆਪਣੇ ਦੋਸਤ ਮਿੱਤਰਾਂ ਨੂੰ ਵੀਡੀਓ ਜਰੂਰ ਭੇਜ ਦਿਓ ਤਾਂ ਜੋ ਸਾਰਿਆਂ ਤੱਕ ਹੀ ਸਹੀ ਅਪਡੇਟ ਪਹੁੰਚ ਸਕੇ, ਕਿਉਂਕਿ ਮੈਂ ਹੈਡਿੰਗ ਬਣਾ ਕੇ ਵਿਊ ਲੈਣ ਤੱਕ ਮਤਲਬ ਨਹੀਂ ਹੈਗਾ, ਤੁਹਾਨੂੰ ਸਹੀ ਅਥੈਂਟੀਕੇਸ਼ਨ ਜਾਣਕਾਰੀ ਦੇਣ ਤੱਕ ਆਪਣੀ ਤਹਿ ਤੱਕ ਪਹੁੰਚਣ ਦੀ ਜ਼ਿੰਮੇਵਾਰੀ ਹੈ। ਸੋ ਇਹ ਵੀਡੀਓ ਨੂੰ ਜਰੂਰ ਸ਼ੇਅਰ ਕਰਿਓ। ਧੰਨਵਾਦ।